ਪਾਕਿਸਤਾਨ ਅਤੇ ਭਾਰਤ ਵਿਚਾਲੇ ਹੋਏ ਸਮਝੌਤੇ ਤੋਂ ਬਾਅਦ ਬਣਿਆ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਹੁਣ ਵਿਛੜੀਆਂ ਯਾਦਾਂ ਨੂੰ ਜੋੜਨ ਦਾ ਕੰਮ ਕਰ ਰਿਹਾ ਹੈ। ਇਸ ਕਰਤਾਰਪੁਰ ਲਾਂਘੇ ਦੇ ਵਿੱਚ ਲੰਮੇ ਸਮੇਂ ਤੋਂ ਗੁਆਚੇ ਹੋਏ ਦੋਸਤ ਵੀ ਮਿਲ ਰਹੇ ਹਨ, ਜਿਸ ਨੇ ਬਹੁਤ ਸਾਰੇ ਭੈਣ ਭਰਾਵਾਂ ਤੇ ਰਿਸ਼ਤੇਦਾਰਾਂ ਨੂੰ ਇਕੱਠਾ ਕੀਤਾ ਹੈ। ਇਸ ਦੇ ਦੌਰਾਨ ਹਾਕਮ ਅਲੀ ਵੀ ਆਪਣੇ ਪਿੰਡ ਬੁਡਿਆਣਾ ਦੇ ਲੋਕਾਂ ਨੂੰ ਮਿਲ ਸਕੇ। ਦਰਅਸਲ ਸੰਤਾਲੀ ਦੀ ਵੰਡ ਤੋਂ ਪਹਿਲਾਂ ਹਾਕਮ ਅਲੀ ਜਲੰਧਰ ਦੇ ਨੇੜੇ ਹੀ ਪਤਾਰੇ ਪਿੰਡ ਦੇ ਨਾਲ ਪੈਂਦੇ ਪਿੰਡ ਬੁਡਿਆਣਾ ਦੇ ਵਿੱਚ ਰਹਿੰਦੇ ਸਨ। ਸੰਤਾਲੀ ਦੀ ਵੰਡ ਨੇ ਉਹਨਾਂ ਨੂੰ ਆਪਣੇ ਲੋਕਾਂ ਤੋਂ ਵਿਛੋੜ ਦਿੱਤਾ ਸੀ। ਜਿਸ ਵੇਲੇ ਹਾਕਮ ਅਲੀ ਦੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈ ਤਾਂ ਪਿੰਡ ਦੇ ਲੋਕ ਵੀ ਉਹਨਾਂ ਦੇ ਨਾਲ ਗੱਲਬਾਤ ਕਰਨ ਲੱਗੇ ਅਤੇ ਪਿੰਡ ਬੁਡਿਆਣਾ ਚੋਂ ਦਵਿੰਦਰ ਸਿੰਘ ਅਤੇ ਬਲਵਿੰਦਰ ਸਿੰਘ ਅਤੇ ਹੋਰ ਸੰਗਤ ਸ੍ਰੀ ਕਰਤਾਰਪੁਰ ਸਾਹਿਬ ਜਾ ਕੇ ਹਾਕਮ ਅਲੀ ਨੂੰ ਮਿਲੇ ਅਤੇ ਉਹਨਾਂ ਦਾ ਸਨਮਾਨ ਵੀ ਕੀਤਾ।
ਮੇਰਾ ਨਾਮ ਦਵਿੰਦਰ ਸਿੰਘ, ਪਿੰਡ ਬੁਢਿਆਣਾ ਦਾ ਵਾਸੀ ਹਾਂ। ਅਸੀਂ ਹਾਕਮ ਅਲੀ ਨੂੰ ਗੁਰਦੁਆਰਾ ਸਾਹਿਬ ਕਰਤਾਰਪੁਰ ਸਾਹਿਬ ਜੋ ਅਸੀਂ ਉੱਥੇ ਦਰਸ਼ਨ ਦਿਦਾਰੇ ਕਰਨ ਗਏ, ਉੱਥੇ ਮਿਲੇ। ਹਾਕਮ ਅਲੀ ਦੇ ਬਾਰੇ ਅਸੀਂ ਪਹਿਲਾਂ ਸੁਣਿਆ ਸੀ ਡੇਢ ਦੋ ਸਾਲ ਪਹਿਲਾਂ ਕਿ ਉਹ ਸਾਡੇ ਪਿੰਡ ਦਾ ਵਸਨੀਕ ਆ। ਅਸੀਂ ਵੀਡੀਓ ਰਾਹੀਂ ਉਹਨਾਂ ਦੇ ਫੋਟੋ ਦੇਖੀਆਂ ਅਤੇ ਗੱਲਬਾਤ ਵੀ ਜਾਣ ਤੋਂ ਪਹਿਲਾਂ ਸਾਡੀ ਇੱਕ ਦੋ ਵਾਰੀ ਗੱਲਬਾਤ ਵੀ ਹੋਈ ਆ। ਤਾਂ ਉੱਥੇ ਜਾ ਕੇ ਅਸੀਂ ਜਿੱਥੇ ਗੁਰੂ ਮਹਾਰਾਜ ਦੇ ਦਰਸ਼ਨ ਦਿਦਾਰੇ ਕੀਤੇ ਆ ਅਤੇ ਅਸੀਂ ਹਾਕਮ ਅਲੀ ਨੂੰ ਮਿਲੇ। ਹਾਕਮ ਅਲੀ ਨੂੰ ਜਦੋਂ ਅਸੀਂ ਮਿਲੇ ਹਾਂ, ਉਹਨਾਂ ਨੇ ਵੀ ਸਾਨੂੰ ਬਹੁਤ ਪਿਆਰ ਦਿੱਤਾ ਅਤੇ ਅਸੀਂ ਵੀ ਉਹਨਾਂ ਦਾ ਬੜਾ ਸਤਿਕਾਰ ਕੀਤਾ ਅਤੇ ਉਹਨਾਂ ਨੇ ਵੀ ਸਾਨੂੰ ਬੜਾ ਸਤਿਕਾਰ ਦਿੱਤਾ। ਅਸੀਂ ਇਹ ਕਹਿੰਦੇ ਹਾਂ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਹੁਤ ਵੱਡੀ ਵਡਿਆਈ ਹੈ, ਬਖਸ਼ਿਸ਼ ਹੈ, ਮਿਹਰ ਆ ਕਿ ਜਿਨ੍ਹਾਂ ਨੇ ਸਦਕਾ ਅਸੀਂ ਜਿੱਥੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਦਿਦਾਰੇ ਕੀਤੇ ਆ। ਕਿਉਂ ਕਰਤਾਰਪੁਰ ਸਾਹਿਬ ਦੀ ਜੋ ਧਰਤੀ ਹੈ ਉਹ ਮਹਾਨ ਧਰਤੀ ਆ, ਕਿਉਂਕਿ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਸੋ ਇਹ ਜੇ ਜਿਹੜੀਆਂ ਲਾਂਘਾ ਦੋਨਾਂ ਸਰਕਾਰਾਂ ਨੇ ਖੋਲ੍ਹਿਆ, ਬਹੁਤ ਸ਼ਲਾਘਾਯੋਗ ਕਦਮ ਆ। ਇਹਦੇ ਨਾਲ ਕੀ ਆ, ਆਪਸੀ ਭਾਈਚਾਰਕ ਸਾਂਝ ਵੱਧਦੀ ਆ, ਪਿਆਰ ਵੱਧਦਾ, ਨਫ਼ਰਤ ਜਿਹੜੀ ਘਟਦੀ ਆ। ਸੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਉਪਦੇਸ਼ ਵੀ ਇਹੀ ਆ ਕਿ ਅਸੀਂ ਸਾਂਝੀਵਾਲਤਾ ਦਾ ਜਿਹੜਾ ਹੈ ਇੱਕ ਪੈਗਾਮ ਲੈ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਚੱਲੇ ਅਤੇ ਸਾਡਾ ਵੀ ਫਰਜ਼ ਬਣਦਾ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਉਪਦੇਸ਼ 'ਤੇ ਚੱਲੀਏ, ਉਹਨਾਂ ਦੇ ਸਿੱਖਿਆਵਾਂ ਨੂੰ ਆਪਣੇ ਜੀਵਨ ਦੇ ਵਿੱਚ ਢਾਲੀਏ।
ਜਦੋਂ ਤੁਸੀਂ ਹਾਕਮ ਅਲੀ ਹੋਣਾ ਨੂੰ ਮਿਲੇ ਤਾਂ ਕਿਹੋ ਜਿਹਾ ਤੁਹਾਨੂੰ ਮਹਿਸੂਸ ਹੋਇਆ? ਉਹ ਤੁਹਾਡੇ ਲਈ ਮਤਲਬ ਤੁਸੀਂ ਕੀ ਉਹਨਾਂ ਲਈ ਲੈ ਕੇ ਗਏ ਸੀ ਤਾਂ ਉਹਨਾਂ ਨੇ ਵੀ ਕੁਝ ਤੁਹਾਡੇ ਲਈ ਲਿਆਂਦਾ ਸੀ?
ਅਸੀਂ ਜਦੋਂ ਹਾਕਮ ਅਲੀ ਨੂੰ ਮਿਲੇ, ਅਸੀਂ ਉਹਨਾਂ ਨੂੰ ਉਹਨਾਂ ਦੇ ਵਾਸਤੇ ਅਸੀਂ ਉਹਦੇ ਸਤਿਕਾਰ ਵਾਸਤੇ ਇੱਕ ਲੋਈ ਲੈ ਗਏ, ਇੱਕ ਚਾਦਰਾ, ਇੱਕ ਕੁੜਤਾ ਉਹਨਾਂ ਨੇ ਵੀ ਦਿੱਤਾ ਅਤੇ ਉਹ ਵੀ ਸਾਡੇ ਲਈ ਉਹਦੇ ਸਾਡੇ ਛਕਣ ਛਕਾਉਣ ਦੇ ਲਈ ਉਹ ਬਰਫੀ ਲਿਆਏ। ਉਹਨਾਂ ਨੇ ਬਰਫੀ ਲਿਆਂਦੀ, ਅਸੀਂ ਸਾਰਿਆਂ ਨੇ ਰਲ ਮਿਲ ਕੇ ਪਿਆਰ ਦੇ ਨਾਲ ਛਕੀ, ਕਿਉਂਕਿ ਇਹ ਸਾਡਾ ਧਰਮ ਹੀ, ਸਾਰੇ ਧਰਮ ਹੀ ਸਿਖਾਉਂਦੇ ਆ ਕਿ ਘਾਲ ਖਾਏ ਕੁਛ ਹੱਥੋਂ ਦੇ, ਨਾਨਕ ਰਾਹੁ ਪਛਾਣੇ ਸੇ। ਗੁਰੂ ਨਾਨਕ ਮਹਾਰਾਜ ਦਾ ਉਪਦੇਸ਼ ਹੀ ਹੈ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਅਸੀਂ ਆਪ ਵੀ ਛਕੀ ਬਰਫੀ ਅਤੇ ਹੋਰ ਸੰਗਤਾਂ ਜਿਹੜੀਆਂ ਸੀ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਦਿਦਾਰੇ ਕਰਨੇ, ਉਹਨਾਂ ਨੇ ਵੀ ਛਕੀ। ਹੋਰ ਜਿੰਨੇ ਵੀ ਸ਼ਰਧਾਲੂ ਸੀ ਸਾਰਿਆਂ ਨੇ ਛਕੇ, ਸਾਰਿਆਂ ਨੇ ਬੜਾ ਆਨੰਦ ਮਾਣਿਆ।
ਹੂੰ
ਅਸੀਂ ਸਾਨੂੰ ਇੱਦਾਂ ਮਹਿਸੂਸ ਹੋਇਆ ਕਿ ਅਸੀਂ ਆਪਣੇ ਰੀਅਲ ਗ੍ਰੈਂਡਫਾਦਰ ਨੂੰ ਮਿਲੇ ਹਾਂ, ਕਿ ਜਦ ਕਿ ਸਾਡਾ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਸੀ।
ਹੂੰ
ਉਹਨਾਂ ਦਾ ਰਿਸ਼ਤਾ ਇਹੀ ਕਿ ਸਾਡੇ ਬਜ਼ੁਰਗਾਂ ਦੇ ਨਾਲ ਉਹਨਾਂ ਦੀ ਸਾਂਝ ਸੀ, ਸਾਡੇ ਪਿੰਡ ਦੇ ਨਾਲ ਸਾਂਝ ਸੀ, ਸਾਡੀ ਮਿੱਟੀ ਦੇ ਨਾਲ ਉਹਨਾਂ ਦਾ ਪਿਆਰ ਸੀ। ਸੋ ਉਸ ਕਰਕੇ ਉਹ ਸਾਡਾ ਉਹਨਾਂ ਦਾ ਸਤਿਕਾਰ ਕੀਤਾ, ਅਸੀਂ ਉਹਨਾਂ ਦਾ ਸਤਿਕਾਰ ਕੀਤਾ ਕਿ ਸਾਡੇ ਬਜ਼ੁਰਗ ਆ। ਬਜ਼ੁਰਗ
ਕੋਈ ਖਾਸ ਇੱਛਾ ਜ਼ਾਹਿਰ ਕੀਤੀ ਉਹਨਾਂ ਨੇ ਤੁਹਾਡੇ ਤੱਕ ਕਿ ਉਹ ਬੁੜਿਆਣਾ ਪਿੰਡ ਆਉਣਾ ਚਾਹੁੰਦੇ ਨੇ, ਤਾਂ ਕੀ ਕੀ ਉਹਨਾਂ ਦੇ ਮਨ ਦੇ ਵਿੱਚ ਭਾਵ ਸੀਗੇ?
ਉਹ ਬਡਿਆਣਾ ਪਿੰਡ ਆਉਣਾ ਚਾਹੁੰਦੇ ਆ, ਪਰ ਲੇਕਿਨ ਉਹ ਕਹਿੰਦੇ ਸ ਕੁਛ ਮਜਬੂਰੀਆਂ ਸਾਡੀਆਂ ਕਿ ਸਾਨੂੰ ਕਈ ਵਾਰੀ ਟਰਾਈ ਕੀਤੀ ਆ ਪਰ ਸਾਨੂੰ ਵੀਜ਼ਾ ਨਹੀਂ ਮਿਲਿਆ।
ਹੂੰ
ਜੇ ਸਾਨੂੰ ਵੀਜ਼ਾ ਮਿਲਿਆ, ਅਸੀਂ ਸਾਡੀ ਮਨ ਦੀ ਇੱਛਾ ਕਿ ਅਸੀਂ ਜ਼ਰੂਰ ਅਸੀਂ ਪਿੰਡ ਬੜਿਆਵਾਂ ਆਵਾਂਗੇ, ਆਪਣੇ ਜਿੱਥੇ ਅਸੀਂ ਰਹਿੰਦੇ ਸੀ ਉਹ ਥਾਂ ਦੇਖਾਂਗੇ, ਲੋਕਾਂ ਨੂੰ ਮਿਲਾਂਗੇ ਅਤੇ ਲੋਕਾਂ ਦੇ ਨਾਲ ਸਾਂਝ ਕਰਾਂਗੇ, ਸਾਡਾ ਹੋਰ ਪਿਆਰ ਵਧੂਗਾ।
ਹੂੰ
ਮੈਂ ਬਜ਼ੁਰਗ ਦੇ ਬਲਿਹਾਰੇ ਜਾਂਦਾ, ਇੰਨਾ ਗੁਰੂ ਮਹਾਰਾਜ ਦੀ ਕਿਰਪਾ, ਸਤਾਨਵੇਂ ਸਾਲ ਦਾ ਇਨਸਾਨ ਆ ਉਹ, ਤਾਂ ਸਤਾਨਵੇਂ ਸਾਲ ਦਾ ਹੋਣ ਦੇ ਨਾਤੇ ਆਪਣਾ ਹੱਥੀਂ ਆਪ ਕਰਤ ਕਰਦਾ, ਟਰੈਕਟਰ ਆਪ ਚਲਾਉਂਦਾ, ਖੇਤੀ ਦਾ ਸਾਰਾ ਕੰਮ ਕਰਦਾ।
ਹੂੰ।
ਉਹ ਬਹੁਤ ਵੱਡੇ ਬਲਿਹਾਰੇ ਆ ਉਸ ਇਨਸਾਨ ਦੇ, ਉਹ 'ਤੇ ਗੁਰੂ ਮਹਾਰਾਜ ਦੀ ਕਿਰਪਾ ਹੈ। ਸੇ ਸਾਰੀ ਜੋ ਵਡਿਆਈ ਆ ਗੁਰੂ ਨਾਨਕ।
SMZNEWS ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।